ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, Dashmesh Dairy YouTube channel ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਸੋ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਇੱਕ ਐਚ ਐਫ ਦਾ ਡੇਅਰੀ ਫਾਰਮ ਹੈ ਔਰ ਉਹਦੇ ਬਾਰੇ ਗੱਲਬਾਤ ਦੱਸਾਂਗੇ ਤੁਹਾਨੂੰ। ਫਾਰਮ ਤੇ ਜੋ ਐਨੀਮਲ ਨੇ ਉਹਨਾਂ ਬਾਰੇ ਗੱਲਬਾਤ ਕਰਾਂਗੇ ਔਰ ਕਿਵੇਂ ਰੱਖ ਰਖਾਅ ਹੋ ਰਿਹਾ, ਕਿਵੇਂ ਸੀਮਨ ਚੁਆਇਸ ਹੋ ਰਹੀ ਹੈ, ਸਾਰੀ ਉਹਦੇ ਬਾਰੇ ਗੱਲ ਕਰਾਂਗੇ। ਸੋ ਤੁਹਾਨੂੰ ਵੀਰ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਵੀਰੇ, ਆਪਾਂ ਕਿਹੜੇ ਪਿੰਡ ਖੜੇ ਆ?
ਢਬਾਲੀ ਜੀ।
ਢਪਾਲੀ। ਆ ਢਪਾਲੀ ਤੁਹਾਡਾ ਮਸ਼ਹੂਰ ਹੈ ਮੈਨੂੰ ਲੱਗਦਾ ਪਿੰਦੀ ਕਰਕੇ ਵੀ, ਕਿਉਂਕਿ ਮੁਰਾ ਦੇ ਵਿੱਚ ਪਿੰਦੀ ਦਾ ਬਹੁਤ ਵਧੀਆ ਨਾਮ ਹੈ, ਚੰਗਾ ਕੰਮ ਕਰ ਰਿਹਾ। ਤਾਂ ਵੀਰ ਨੇ ਤੁਸੀਂ ਅ, ਗਾਵਾਂ ਦਾ ਫਾਰਮ ਕਰ ਰਹੇ ਹੋ, ਤਾਂ ਵੀਰ ਜੀ ਪਹਿਲਾਂ ਤਾਂ ਦੱਸ ਦਿਓ ਕਿੰਨੇ ਐਨੀਮਲ ਨੇ ਸਾਰੇ ਆਪਣੇ ਫਾਰਮ ਤੇ?
ਆਪਣੇ ਕੋਲੇ ਤੇਈ ਕੁ ਐਨੀਮਲ ਆ ਜੀ।
ਤੇਈ ਐਨੀਮਲ ਨੇ। ਸੋ ਵੀਰ ਜੀ, ਕਿੰਨੇ ਟਾਈਮ ਤੋਂ ਤੁਸੀਂ ਇਹ ਐਨੀਮਲ ਫਾਰਮਿੰਗ ਕਰ ਰਹੇ ਹੋ?
ਦੋ ਹਜ਼ਾਰ ਚੌਦਾਂ ਤੋਂ ਜੀ।
ਦੋ ਹਜ਼ਾਰ ਚੌਦਾਂ ਤੋਂ, ਠੀਕ ਹੈ ਜੀ। ਤਾਂ ਵੀਰੇ, ਕਿੰਨੇ ਪਸ਼ੂਆਂ ਤੋਂ ਤੁਸੀਂ ਸਟਾਰਟ ਕੀਤਾ ਸੀਗਾ?
ਆਪਣੇ ਅੱਠ ਕੁ ਪਸ਼ੂਆਂ ਤੋਂ ਕਰਿਆ ਸੀ।
ਅੱਠ ਪਸ਼ੂਆਂ ਤੋਂ ਕੀਤਾ ਸੀਗਾ। ਤਾਂ ਪਸ਼ੂ ਘਰ ਦੇ ਸੀਗੇ ਕਿ ਮੁੱਲ ਲਏ ਸੀ ਸਾਰੇ?
ਨਹੀਂ, ਮੰਨ ਲਓ ਜੀ ਵਿੱਚ ਘਰ ਦੇ ਸੀਗੇ, ਕੁਛ ਮੁੱਲ ਲੈਤੇ ਸੀਗੇ।
ਮੁੱਲ ਕੁਝ ਮੁੱਲ ਲਿੱਤੇ ਸੀਗੇ।
ਤੇ ਆਪਣੇ ਕੋਲੇ ਟੋਟਲ ਹੋ ਗਏ ਸੀਗੇ ਜੀ ਪੰਜਾਹ ਕੁ ਜਾਨਵਰ।
ਪੰਜਾਹ ਐਨੀਮਲ ਟੋਟਲ।
ਤੇ ਉਹ ਤੋਂ ਬਾਅਦ ਜੀ ਸੇਲ ਕਰਤੇ, ਮੰਨ ਲਓ ਆਪਦੀ ਆਪਣੀ ਹੋਮ ਬਰੀਡ ਆ ਸਾਰੀ।
ਅੱਛਾ ਜੀ, ਸਾਰੇ ਤੁਹਾਡੇ ਇੱਕ ਹੋਮ ਦੀ ਬਰੀਡ ਹੈ। ਮੈਂ ਦੇਖ ਰਿਹਾ ਗਾਵਾਂ ਬਹੁਤ ਚੰਗੀਆਂ ਨਸਲ ਦੀਆਂ, ਸਟਰਕਚਰ ਬਹੁਤ ਚੰਗਾ ਗਾਵਾਂ ਦਾ। ਤਾਂ ਮੈਨੂੰ ਲੱਗਦਾ ਤੁਸੀਂ ਸ਼ੁਰੂ ਤੋਂ ਹੀ ਚੰਗੇ ਸੀਮਨ ਤੇ ਹੀ ਜ਼ੋਰ ਦਿੱਤਾ ਹੋਇਆ। ਸੋ ਅੱਜ ਵੀ ਅਸੀਂ ਵੀਰ ਕੋਲ ਪਹੁੰਚੇ ਸਾਂ, ਇਹਨਾਂ ਨੂੰ ਐਸਟੀ ਜੈਨੇਟਿਕਸ ਦਾ ਜੋ ਸੀਮਨ ਸੈਕਸਡ ਆਇਆ ਸੀ ਉਹ ਪ੍ਰੋਵਾਈਡ ਕਰਵਾਉਣਾ ਸੀਗਾ। ਤਾਂ ਵੀਰ ਜੀ ਨੇ ਉਹ ਸੀਮਨ ਦੀ ਬੁਕਿੰਗ ਸਾਨੂੰ ਆਲਰੇਡੀ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਦੇਤੀ ਸੀ, ਤੋਂ ਅੱਜ ਉਹ ਸੀਮਨ ਪਹੁੰਚਿਆ, ਉਹ ਦੇਣ ਆਏ ਸਾਂ। ਤਾਂ ਜਿੰਨਾ ਵੀ ਤੁਸੀਂ ਗਾਵਾਂ ਦੇਖ ਰਹੇ ਹੋ, ਤਕਰੀਬਨ ਸਾਰੇ ਚੰਗੇ ਐਨੀਮਲ ਨੇ ਔਰ ਚੰਗੇ ਦੁੱਧ ਤੇ ਚੱਲ ਰਹੀਆਂ ਨੇ। ਸੋ ਵੀਰ ਜੀ, ਪਹਿਲਾਂ ਤਾਂ ਦੱਸ ਦਿਓ ਵੀ ਪ੍ਰੋਡਕਸ਼ਨ ਕਿੰਨੀ ਹੈ ਆਪਣੀ ਦੁੱਧ ਦੀ?
ਆਪਣੇ ਕੋਲੇ ਜੀ ਹੁਣ ਤੇਰਾਂ ਬੈੜਾਂ ਚਵਾਈ ਤੇ ਹੈ ਜੀ।
ਤੇਰਾਂ ਵੈੜਾਂ।
ਹਾਂ, ਤੇ ਮੰਨ ਲਓ ਸਿਆਲਾਂ 'ਚ ਆਪਣੇ ਪੀਕ ਤੇ ਚਾਰ ਕੁਆਟਰ ਤੀਹ ਪੈਂਤੀ ਕਿਲੋ ਦੁੱਧ ਚੱਲਿਆ ਜੀ ਤੇਰਾਂ ਦਾ।
ਠੀਕ ਹੈ ਜੀ।
ਤੇ ਇਸ ਟਾਈਮ ਤਿੰਨ ਪਚਾਸੀ ਨੱਬੇ ਹੋਈ ਜਾਂਦਾ ਜੀ ਇਸ ਟਾਈਮ।
ਤਾਂ ਜਿਹੜੀ ਗਾਂ ਐਵਰੇਜ ਲਾ ਲਈਏ, ਐਵਰੇਜ ਕਾਊ ਕੀ ਆ ਰਹੀ ਹੈ ਆਪਣੀ?
ਐਵਰੇਜ ਜੀ ਸੈਂਤੀ ਅਠੱਤੀ ਦੀ, ਮੰਨ ਲਓ ਚਾਲੀ ਦੇ ਨੇੜੇ ਸੀਗੀ ਐਵਰੇਜ ਆਪਣੀ ਪਹਿਲਾਂ।
ਤਾਂ ਬਹੁਤ ਵਧੀਆ ਫਾਰਮ ਕਹਿ ਸਕਦੇ ਹਾਂ, ਕਿਉਂਕਿ ਜਿੱਥੇ ਤੀਹ ਪਲੱਸ ਐਵਰੇਜ ਜਾਂਦੀ ਏ, ਆਪਾਂ ਨੂੰ ਚੰਗਾ ਜਾਨਵਰ, ਚੰਗੇ ਐਨੀਮਲ ਹੀ ਗਿਣਦੇ ਆ ਚੰਗੇ ਫਾਰਮ ਨੂੰ। ਔਰ ਜੇ ਫਾਰਮ ਦੀ ਐਵਰੇਜ ਤੀਹ ਤੋਂ ਪਲੱਸ ਹੈ ਤਾਂ ਉਹ ਪ੍ਰੋਫਿਟੇਬਲ ਫਾਰਮ ਹੈ। ਤਾਂ ਵੀਰ ਜੀ, ਤੁਸੀਂ ਤੀਹ ਪਲੱਸ ਐਵਰੇਜ ਲੈ ਰਹੇ ਹੋ।
ਹੁਣ ਵੀ ਆਪਣੀ ਐਵਰੇਜ ਮੰਨ ਲਓ ਜੀ ਬੱਤੀ ਚੌਂਤੀ ਦੇ ਐਵਰੇਜ ਹੁਣ ਵੀ ਪਈ ਜਾਂਦੀ ਹੈ ਗਰਮੀ ਵਾਲਾ ਨੇ ਪੂਰੀ।
ਓਕੇ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤਾਂ ਵੀਰ ਜੀ, ਗੱਲ ਕਰੀਏ ਆਪਾਂ ਇੰਨੀ ਐਵਰੇਜ ਲੈਣ ਵਾਸਤੇ ਤੁਹਾਡਾ ਸਟਾਰਟਿੰਗ ਤੋਂ ਕੀ ਵਿਊ ਰਿਹਾ, ਵੀ, ਅਹ, ਕੀ ਸੋਚ ਕੇ ਡੇਅਰੀ ਫਾਰਮਿੰਗ ਚ ਆਏ ਤੁਸੀਂ?
ਮੰਨ ਲਓ ਜੀ ਆਪਾਂ ਪਹਿਲਾਂ ਤੋਂ ਹੀ ਚੰਗੇ ਜਾਨਵਰ ਖਰੀਦੇ ਆ ਜੀ, ਕਦੋਂ ਆਪਾਂ ਖਰੀਦੇ ਵੀ ਆ।
ਠੀਕ ਹੈ ਜੀ।
ਤੇ ਬਾਕੀ ਸੀਮਨ ਵੀ ਚੰਗਾ ਹੀ ਲਾਇਆ ਜੀ ਸ਼ੁਰੂ ਤੋਂ ਹੀ।
ਸ਼ੁਰੂ ਤੋਂ।
ਹਾਂ, ਬਾਕੀ ਸੰਭਾਲ ਵੀ ਚੰਗੀ ਹੈ ਜੀ, ਮੰਨ ਲਓ ਬੱਸੀ ਬਹੁਤ ਸ਼ੌਂਕ ਨਾਲ ਪਾਲਦੇ ਆ ਜੀ, ਖਰਚਾ ਕਰਕੇ।
ਸ਼ੌਂਕ ਨਾਲ ਪਾਲਦੇ। ਸਹੀ ਗੱਲ ਹੈ ਜੀ।
ਹਾਂ।
ਤਾਂ ਜਿਵੇਂ ਆਪਾਂ ਕਹਿ ਲਈਏ ਸੀਮਨ ਦੀ ਤੁਸੀਂ ਗੱਲ ਕੀਤੀ, ਸੀਮਨ ਇੱਕ ਆਪਾਂ ਕਹਿ ਲਈਏ ਇਹ ਫਾਰਮ, ਆਪਾਂ ਕੋਈ ਵੀ ਫਾਰਮ ਕਾਮਯਾਬ ਕਰਨਾ ਹੈ ਤਾਂ ਸੀਮਨ ਉਹਦੀ ਨੀਂਹ ਹੈ, ਬੇਸ ਹੈ ਉਹਦਾ। ਜੇ ਆਪਾਂ ਬੇਸ ਚੰਗਾ ਰੱਖਾਂਗੇ ਤਾਂ ਕੋਸ਼ਿਸ਼ ਕਰੋ ਵੀ ਸੀਮਨ ਚੰਗੇ ਤੋਂ ਚੰਗਾ ਤੇ ਵਧੀਆ ਤੋਂ ਵਧੀਆ ਕੁਆਲਿਟੀ ਦਾ ਲਾਓ, ਦੇਖ ਕੇ ਲਾਓ ਵੀ ਆਪਾਂ ਕੀ ਲਾ ਰਹੇ ਹਾਂ ਫਾਰਮ ਤੇ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹੀ ਚੀਜ਼ਾਂ ਪ੍ਰੋਫਿਟੇਬਲ ਰਹਿਣਗੀਆਂ। ਜੇ ਆਪਾਂ ਸੀਮਨ ਮਾੜਾ ਲਾਵਾਂਗੇ, ਜੇ ਸੀਮਨ ਆਪਾਂ ਗਲਤ ਚੁਆਇਸ ਕਰ ਲਈ, ਤਾਂ ਉਹਦਾ ਆਪਾਂ ਨੂੰ ਕਿਤੇ ਨਾ ਕਿਤੇ ਅੱਗੇ ਜਾ ਕੇ ਨੁਕਸਾਨ ਹੋਏਗਾ।
ਤਾਂ ਵੀਰੇ, ਨਵੇਂ ਤੁਸੀਂ ਦੇਖੋ ਯੰਗ ਜਨਰੇਸ਼ਨ ਨਵੀਂ ਹੋ, ਮੁੰਡੇ ਅੱਜ ਕੱਲ੍ਹ ਇੱਕ ਨਵਾਂ ਜਿਹਾ ਰੀਤ ਬਾਹਰ ਨੂੰ ਭੱਜੇ ਜਾਂਦੇ ਸਭ ਕੁਝ ਛੱਡ ਕੇ, ਤਾਂ ਕੀ ਪ੍ਰੋਫਿਟੇਬਲ ਹੈ ਕੰਮ ਇਹ?
ਨਹੀਂ, ਵਧੀਆ ਜੀ, ਜੇ ਆਪ ਮਿਹਨਤ ਕਰਦੇ ਆ ਤਾਂ ਸਾਰਾ ਕੁਝ ਹੀ ਹੈ ਜੀ।
ਸਾਰਾ ਕੁਝ ਹੀ ਹੈ ਜੀ।
ਵਧੀਆ ਆਪਦਾ ਹੋਊਗਾ ਜੀ।
ਤਾਂ ਤੁਸੀਂ ਅੱਠਾਂ ਜਾਨਵਰ ਤੋਂ ਸ਼ੁਰੂ ਕੀਤਾ, ਪੰਜਾਹ ਐਨੀਮਲ ਤੱਕ ਗਏ, ਬਾਅਦ ਚ ਪਸ਼ੂ ਸੇਲ ਵੀ ਕਰਤੇ ਔਰ ਹੁਣ ਦੁਬਾਰਾ ਤੋਂ ਫਿਰ ਵਧਾ ਰਹੇ ਹੋ?
ਕਰਤੇ। ਹਾਂ ਜੀ, ਵਧਾ ਰਹੇ ਆ।
ਤੋਂ ਇਸ ਵਕਤ ਕਿੰਨੇ ਐਨੀਮਲ ਨੇ ਟੋਟਲ ਆਪਣੇ ਫਾਰਮ ਤੇ?
ਇਸ ਟਾਈਮ ਤੇਈ ਕੁ ਐਨੀਮਲ ਆ ਜੀ ਸਾਰੇ।
ਤੇਈ ਐਨੀਮਲ ਹੈਗੇ ਨੇ। ਸੋ
ਬਸ ਸਾਰਿਆਂ ਦਾ ਰਿਕਾਰਡ ਆ ਜੀ ਆਪਣੇ ਕੋਲੇ ਆ।
ਟੋਟਲ ਤੁਸੀਂ ਆਪਦਾ ਜ਼ਰੂਰੀ, ਉਹ ਚੀਜ਼ ਜ਼ਰੂਰੀ ਹੈ ਕਿਉਂਕਿ ਕੱਲ ਨੂੰ ਬਰੀਡਿੰਗ ਕਰਨੀ ਹੈ। ਕਈ ਨਵੇਂ ਮੁੰਡੇ ਹੁਣ ਪੁੱਛਦੇ ਨੇ, ਜਿਵੇਂ ਅੱਜ ਹੀ ਮੈਨੂੰ ਇੱਕ ਵੀਰ ਸੀਮਨ ਲੈ ਗਿਆ ਐਸਟੀ ਦਾ, ਉਹ ਕਹਿੰਦਾ ਮੈਨੂੰ ਚੰਗੀਆਂ ਗਾਵਾਂ ਦਵਾਓਗੇ ਤੋਂ ਚੰਗੇ ਐਨੀਮਲ, ਮੇਰੇ ਕੋਲ ਘਰ ਦੀਆਂ ਪੰਜ ਸੱਤ ਹੀ ਨੇ। ਤਾਂ ਮੈਂ ਉਹਨੂੰ ਇੱਕ ਰਾਏ ਦਿੱਤੀ, ਮੈਂ ਵੀਰੇ ਬਾਹਰੋਂ ਲੈਣ ਨਾਲੋਂ ਆਪਦਾ ਚੰਗਾ ਸੀਮਨ ਯੂਜ਼ ਕਰ ਲਾ, ਕਿਉਂਕਿ ਬਾਹਰੋਂ ਆਪਾਂ ਦੇਖੋ, ਆਪਾਂ ਇਹ ਨਹੀਂ ਕਹਿੰਦੇ ਸ- ਕੋਈ ਸਾਰੇ ਹੀ ਮਾੜੇ ਵੇਚਦੇ ਨੇ, ਪਰ ਬਾਹਰੋਂ ਵਾਲਾ ਦੋ ਜਾਂ ਤੀਜੇ ਸੂਏ ਜਾ ਕੇ ਕੱਢਦਾ, ਠੀਕ ਹੈ ਜੀ।
ਕਰੋ ਜੀ, ਹਾਂ।
ਉਹ ਆਪਾਂ ਪਾਵਾਂਗੇ ਫਾਰਮ ਤੇ, ਆਪਣਾ ਕੰਮ ਨਵਾਂ ਹੁੰਦਾ, ਆਪਾਂ ਨੂੰ ਤਜਰਬਾ ਇੰਨਾ ਨਹੀਂ ਹੁੰਦਾ, ਉਹ ਕਿਤੇ ਨਾ ਕਿਤੇ ਜਾ ਕੇ ਉਹ ਅ, ਨਵੇਂ ਮੁੰਡਿਆਂ ਨੂੰ ਨੁਕਸਾਨ ਹੁੰਦਾ ਉਸ ਚੀਜ਼ ਦਾ।
ਹਾਂ ਜੀ, ਸਹੀ ਹੈ। ਮੰਨ ਲਓ ਆਪਦੀ ਬੱਸੀ ਕਿਹੜੀ ਪਾਲਣੀ ਹੈ ਜੀ ਆਪਾਂ, ਸਾਰਿਆਂ ਨਾਲੋਂ ਬਿਹਤਰ ਰਹਿੰਦੀ ਆ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ ਜੀ।
ਬਾਕੀ ਆਪਦੇ ਹਿਸਾਬ ਉੱਥੇ ਢਲ ਜਾਂਦੀ ਹੈ ਜੀ।
ਠੀਕ ਹੈ ਜੀ। ਤਾਂ ਵੀਰੇ ਅ, ਆਪਣਾ ਫਾਰਮ ਕਿੰਨੇ ਬਾਈ ਕਿੰਨੇ ਦਾ ਸਰ?
ਫਾਰਮ ਦੇ ਹਿਸਾਬ ਨਾਲ। ਇਹ ਆਪਣਾ ਜੀ ਸੌ ਬਾਈ ਬਹੱਤਰ ਦਾ ਜੀ।
ਸੌ ਬਾਈ ਬਹੱਤਰ ਦਾ ਹੈ। ਤਾਂ ਤਕਰੀਬਨ ਕਿੰਨੇ ਐਨੀਮਲ ਇਸ ਫਾਰਮ 'ਚ ਹੋਰ ਆ ਸਕਦੇ ਨੇ?
ਇਹਦੇ ਚ ਹੀ ਮੰਨ ਲਓ ਟੋਟਲ ਚਾਲੀ ਕੁ ਐਨੀਮਲ ਆ ਜਾਣਗੇ।
ਟੋਟਲ ਚਾਲੀ ਐਨੀਮਲ।
ਜੇ ਆਪਾਂ ਵਿਚਾਲੇ ਸੈਂਟਰ 'ਚ ਖੁਰਨੀ ਕਰਦੇ ਆ, ਫਿਰ ਅੱਸੀ ਆ ਜਾਣਗੇ।
ਅੱਸੀ ਆ ਜਾਣਗੇ। ਤਾਂ ਤੁਸੀਂ ਹੌਲੀ ਹੌਲੀ ਇਸ ਨੂੰ ਵਧਾ ਹੀ ਰਹੇ ਹੋ?
ਹਾਂ, ਵਧਾ ਰਹੇ ਆ ਜੀ।
ਤਾਂ ਜਿਵੇਂ ਆਪਾਂ ਅ, ਫਾਰਮ ਦੀ ਸਭ ਤੋਂ ਮੇਨ ਚੀਜ਼ ਜਿਹੜੀ ਆਪਾਂ ਫਾਰਮ ਕਰਨਾ ਤਾਂ ਅਚਾਰ ਦੀ ਗੱਲ ਆਉਂਦੀ ਏ, ਕਿਉਂਕਿ ਫਾਰਮ ਐਚ ਐਫ ਦਾ ਫਾਰਮ ਉਦੋਂ ਤੱਕ ਕਾਮਯਾਬ ਨਹੀਂ ਹੋ ਸਕਦਾ ਜਦੋਂ ਤੱਕ ਆਪਾਂ ਅਚਾਰ ਨਹੀਂ ਪਾਉਂਦੇ। ਤਾਂ ਅਚਾਰ ਦੀ ਗੱਲ ਕਰੀਏ ਤਾਂ ਕਿੰਨੇ ਕਿੱਲਿਆਂ ਦਾ ਅਚਾਰ ਤੁਸੀਂ ਪਾ ਰਹੇ ਹੋ?
ਚਾਰ ਜੀ ਮੰਨ ਲਓ ਐਨੀਮਲ ਦੇ ਹਿਸਾਬ ਨਾਲ ਪਾਉਣੇ ਆ ਜੀ। ਇਹ ਪਿਛਲੀ ਵਾਰ ਆਪਾਂ ਸੋਲਾਂ ਕੁ ਕਿੱਲਿਆਂ ਦਾ ਪਾਇਆ ਸੀਗਾ ਜੀ।
ਠੀਕ ਹੈ ਜੀ।
ਤੇ ਇੱਥੇ ਥੋੜਾ ਜਿਹਾ ਵਧਾਵਾਂਗੇ ਜੀ।
ਠੀਕ ਹੈ ਜੀ। ਤਾਂ ਜਿਵੇਂ ਮੈਨੂੰ ਪਤਾ ਲੱਗਾ ਤੁਸੀਂ ਆਪਣੇ ਨਾਲ ਵੀਰ ਕਾਬਲ ਸਿੰਘ ਨੇ, ਠੀਕ ਹੈ ਜੀ, ਤੁਸੀਂ ਸਾਰਾ ਜਿੰਨਾ ਵੀ ਆਪਣਾ ਸੀਮਨ ਦੀ ਪਰਚੇਜ਼ਿੰਗ ਹੈ ਸਾਰੀ ਫਾਰਮ ਦੀ ਆਪਦੇ ਨਾਲ ਰਾਏ ਮਸ਼ਵਰਾ ਕਰਕੇ ਚੱਲਦੇ ਹੋ?
ਅਸੀਂ ਮੰਨ ਲਓ ਤਿੰਨ ਜਾਣੇ ਆ ਜੀ।
ਤਿੰਨ ਜਣੇ ਹੋ, ਤਾਂ ਇੱਕ ਨਵੇਂ ਮੁੰਡਿਆਂ ਨੂੰ ਸੇਧ ਵੀ ਮਿਲਦੀ ਹੈ ਵੀ ਆਪਾਂ ਰਲ ਮਿਲ ਕੇ ਵੀ ਇੱਕ ਜੁਆਇਨਿੰਗ ਕਰਕੇ ਵੀ ਸਭ ਇੱਕ ਦੂਜੇ ਦੀ ਸਲਾਹ ਮਸ਼ਵਰੇ ਨਾਲ ਸੀਮਨ ਦੀ ਚੁਆਇਸ ਕਰ ਸਕਦੇ ਹਾਂ। ਤਾਂ ਅੱਜ ਜਿਵੇਂ ਤੁਸੀਂ ਸਾਡੇ ਕੋਲ ਐਸਟੀ ਦਾ ਸੀਮਨ ਲਿਆ, ਤੁਸੀਂ ਕੀ ਸੋਚ ਕੇ ਲਿਆ ਵੀਰੇ? ਕੀ ਉਹਦਾ ਬੈਕਗ੍ਰਾਉਂਡ ਦੇਖਿਆ, ਕੀ ਦੇਖਿਆ ਹੁੰਦਾ ਤੁਸੀਂ? ਜਿਵੇਂ ਮਿਸਟਰ ਤੁਸੀਂ ਮਿਸਟਰ ਮੁਗਲ ਦੀ ਬਲੱਡ ਲਾਈਨ ਲਈ ਅੱਜ।
ਹਾਂਜੀ।
ਤਾਂ ਮਿਸਟਰ ਮੁਗਲ ਦੀ ਬਲੱਡ ਲਾਈਨ ਚੈੱਕ ਕੀਤੀ ਸਾਰੀ?
ਹਾਂਜੀ, ਇਹ ਆਪਣਾ ਜੀ ਮਿੱਤਰ ਹੈ ਇੱਕ, ਮੰਨ ਲਓ ਸਿਲੈਕਸ਼ਨ ਸਾਡੀ ਉਹ ਕਰਕੇ ਦਿੰਦਾ।
ਸਿਲੈਕਸ਼ਨ ਉਹ ਕਰਕੇ ਦਿੰਦਾ, ਠੀਕ ਹੈ ਜੀ। ਤਾਂ ਸਭ ਪੂਰੀ ਪਲੈਨਿੰਗ ਤਰੀਕੇ ਨਾਲ ਹੀ, ਕਿਉਂਕਿ ਸੀਮਨ ਦੇ ਆਪਾਂ ਅੱਜ ਇਨਵੈਸਟਮੈਂਟ ਕੀਤੀ ਹੈ, ਤੁਸੀਂ ਦੋ ਢਾਈ ਤਿੰਨ ਤਿੰਨ ਲੱਖ ਰੁਪਈਆ ਅੱਜ ਲਾਇਆ ਹੈ, ਤਾਂ ਅੱਗੇ ਜਾ ਕੇ ਉਹਦਾ ਫਾਇਦਾ ਵੀ ਲੈਣਾ, ਤੇ ਜੇ ਆਪਣੀ ਸਿਲੈਕਸ਼ਨ ਹੀ ਗਲਤ ਹੋ ਗਈ ਤਾਂ ਸਾਰਾ ਫਿਰ ਉਹ ਕੰਮ ਖਤਮ ਹੋ ਜਾਊਗਾ। ਤਾਂ ਅਚਾਰ ਤੋਂ ਬਾਅਦ ਵੀਰੇ ਆਪਾਂ ਗੱਲ ਕਰੀਏ, ਤੁਸੀਂ ਹੁਣ ਦੁੱਧ ਅ, ਕੀ ਰੇਟ ਜਾ ਰਿਹਾ ਦੁੱਧ ਆਪਣਾ?
ਆਪਣਾ ਜੀ ਅਠੱਤੀ ਉਨਤਾਲੀ ਦੀ ਐਵਰੇਜ ਹੀ ਪਈ ਜਾਂਦੀ ਹੈ।
ਅਠੱਤੀ ਉਨਤਾਲੀ ਰੁਪਏ।
ਰੇਟ ਥੋੜੇ ਡਾਊਨ ਪਏ।
ਆ ਥੋੜੇ ਜਿਹਾ ਹੁਣ ਥੋੜੇ ਰੇਟ ਡਾਊਨ ਕਰਕੇ ਥੋੜਾ ਕਰੀਏ।
ਸਪੈਸ਼ਲ ਨੰਬਰ ਕਰਕੇ ਪੈਂਦਾ ਜੀ, ਲਾਰਜ ਨੰਬਰ।
ਲਾਰਜ ਨੰਬਰ ਹੈ ਜੀ।
ਤਾਂ ਵੱਡੇ ਪੱਧਰ ਤੇ ਜਾ ਕੇ ਆਪਾਂ ਕਹਿ ਲਈਏ, ਵੱਡੇ ਪੱਧਰ ਤੇ ਜਾ ਕੇ ਕੁਛ ਨਾ ਕੁਛ ਫਾਇਦਾ ਹੁੰਦਾ।
ਹਾਂਜੀ।
ਛੋਟੇ ਪੱਧਰ ਤੇ ਆਪਾਂ ਕਹਿ ਲਈਏ ਵੀ ਫਿਰ ਅ, ਦੁੱਧ ਦਾ ਰੇਟ ਘੱਟ ਮਿਲਦਾ ਤਾਂ ਉਹਦਾ ਨੁਕਸਾਨ ਹੁੰਦਾ।
ਹਾਂਜੀ। ਵੱਡੇ ਕੰਮ 'ਚ ਹਰੇਕ 'ਚ ਹੀ ਉਹ ਹੈ ਜੀ।
ਠੀਕ ਹੈ, ਠੀਕ ਹੈ ਜੀ।
ਮੰਨ ਲਓ ਕਿੰਨਾ ਛੋਟਾ ਉਨਾ ਹੀ ਬੰਦਾ ਵੀ ਔਖਾ ਹੁੰਦਾ ਜੀ, ਕਿਵੇਂ ਐਨੀਮਲ ਵੱਧਦੇ ਆ, ਉਹ ਜੇ ਮਸ਼ੀਨਰੀ ਵੱਧਦੀ ਆ, ਬੰਦਾ ਆਪ ਵੀ ਸੌਖਾ ਰਹਿੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਤੁਸੀਂ ਜਿਵੇਂ ਮੱਕੀ ਦਾ ਅਚਾਰ ਆਪਦੀ ਪੈਲੀ ਤੇ ਹੀ ਪਾਉਂਦੇ ਹੋ ਕਿ ਨਾਲ ਰੈਂਟ ਤੇ ਵੀ ਕਰਦੇ ਹੋ?
ਨਹੀਂ, ਆਪਦਾ ਹੀ ਆ ਜੀ ਆਪਣਾ, ਇੰਨਾ ਕੁ ਵਾਹਣ ਹੈਗਾ ਜੀ, ਸਰੀ ਜਾਂਦਾ ਜੀ। ਗਾਂਹ ਨੂੰ ਫਿਊਚਰ 'ਚ ਮੰਨ ਲਓ ਪਲਾਨ ਆ ਵੀ ਵਾਹਣ ਆਪਦਾ ਮੰਨ ਲਓ ਠੇਕੇ ਤੇ ਲੈ ਕੇ ਉਹਦੇ 'ਚ ਮੱਕੀ, ਕਿਵੇਂ ਐਨੀਮਲ ਵੱਧਦੇ ਆ।
ਠੀਕ ਹੈ ਜੀ।
ਬਈ ਖਰੀਦਣ ਨਾਲੋਂ ਆਪਦੀ ਮੱਕੀ ਤਿਆਰ ਕਰਨ 'ਚ ਉਹ ਕਰਦੇ ਆ ਜੀ।
ਹਾਂ, ਆਪਣੇ ਨਾਲ ਵੀਰ ਕਾਬਲ ਸਿੰਘ ਜੀ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਵੀਰ ਦਾ ਵੀ ਪਿੰਡ ਇਹੀ ਹੈ, ਵੀਰ ਦਾ ਵੀ ਮੇਨ ਡੇਅਰੀ ਕਿੱਤੇ ਨਾਲ ਸੰਬੰਧਿਤ ਹੈ। ਹਾਂ ਵੀਰ, ਆਪਣੇ ਕੋਲ ਕਿੰਨੇ ਐਨੀਮਲ ਨੇ?
ਆਪਣੇ ਕੋਲੇ ਵੀਹ ਕੁ ਹੈਗੇ ਜੀ।
ਵੀਹ ਐਨੀਮਲ ਨੇ।
ਹਾਂਜੀ।
ਤਾਂ ਆਪਾਂ ਕਦੋਂ ਤੋਂ ਡੇਅਰੀ ਫਾਰਮ ਨਾਲ ਜੁੜੇ?
ਆਪਾਂ ਨੂੰ ਚਾਰ ਕੁ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ ਆ।
ਹਾਂਜੀ ਹਾਂਜੀ।
ਤੋ ਤੁਸੀਂ ਇਹਨਾਂ ਵਾਲੀ ਦੇਖ ਕੇ ਜਿਵੇਂ ਅ, ਪਹਿਲਾਂ ਇੱਕ ਗਾਂ ਤੋਂ ਸਟਾਰਟ ਕੀਤਾ?
ਹਾਂਜੀ। ਹਾਂਜੀ, ਇੱਕ ਗਾਂ ਤੋਂ ਪਹਿਲਾਂ ਘਰੇ ਰੱਖੇ ਹੋਏ ਸੀਗੇ ਜੀ ਜਾਨਵਰ।
ਓਕੇ ਜੀ।
ਹੁਣ ਖੇਤ ਫਾਰਮ ਪਾ ਲਿਆ ਜੀ।
ਫਾਰਮ ਪਾ ਲਿਆ।
ਹਾਂਜੀ।
ਸਾ ਪ੍ਰੋਫਿਟੇਬਲ ਰਿਹਾ ਕੰਮ ਆਪਾਂ ਕਹੀਏ ਤਾਂ।
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਅੱਜ ਵੀਹ ਐਨੀਮਲ ਨੇ, ਕਿੰਨਾ ਦੁੱਧ ਜਾ ਰਿਹਾ ਆਪਣਾ ਇਸ ਵਕਤ?
ਆਪਣਾ ਦੋ ਕੁ ਕੁਆਂਟਲ ਆ ਜੀ।
ਦੋ ਕੁਇੰਟਲ ਜਾ ਰਿਹਾ।
ਸੱਤ ਕੁ ਪਸ਼ੂ ਦੁੱਧ ਤੇ ਹੈਗੇ।
ਠੀਕ ਹੈ ਜੀ। ਤੇ ਆਪਣੀ ਐਵਰੇਜ ਕੀ ਆ ਰਹੀ ਹੈ ਫਾਰਮ ਦੀ?
ਹਾਂਜੀ। ਐਵਰੇਜ ਆਪਣੀ ਛੱਬੀ ਸਤਾਈ ਦੀ ਹੈ ਜੀ।
ਹਾਂ, ਵੇਖੋ, ਇੱਕ ਨਵਾਂ ਫਾਰਮ ਹੈ ਵੀਰ ਦਾ ਕਾਬਲ ਸਿੰਘ ਦਾ, ਅੱਜ ਸਿਰਫ ਚਾਰ ਸਾਲ ਹੋਏ ਨੇ ਤੇ ਜੇ ਛੱਬੀ ਸਤਾਈ ਅਠਾਈ ਦੀ ਐਵਰੇਜ ਆ ਰਹੀ ਹੈ ਤਾਂ ਮੈਂ ਮੰਨਦਾ ਬਹੁਤ ਚੰਗਾ ਫਾਰਮ ਹੈ, ਕਿਉਂਕਿ ਹੌਲੀ ਹੌਲੀ ਟਾਈਮ ਲੱਗਦਾ ਐਵਰੇਜ ਨੂੰ ਤਾਂ ਲਿਜਾਣ ਵਾਸਤੇ ਚੰਗੇ ਐਨੀਮਲ ਵਾਸਤੇ। ਔਰ ਉਹਦੇ ਕਰਕੇ ਅੱਜ ਇਹਨਾਂ ਜਿਹੜਾ ਆਪਣਾ ਐਸ ਟੀ ਜੈਨੇਟਿਕ ਦਾ ਜਿਹੜਾ ਜੋਲਟ ਬੁੱਲ ਉਹਦਾ ਸੀਮਨ ਪਰਚੇਸ ਕੀਤਾ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਚੰਗੀ ਆਪਾਂ ਬਰੀਡ ਪੈਦਾ ਕਰ ਸਕੀਏ। ਜੋਲਟ ਬੁੱਲ ਡਾਟਰ ਪ੍ਰੂਵਨ ਬੁੱਲ ਔਰ ਚਾਰ ਮਿਲੀਅਨ ਸਪਰਮ ਕਾਊਂਟ ਚ ਸੀਮਨ ਆ ਰਿਹਾ। ਤਾਂ ਵੀਰੋ, ਜਿਹੜੇ ਮੈਂ ਇੱਕ ਨਿੱਕੀ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਜਿਹੜੇ ਨਵੇਂ ਮੁੰਡੇ ਇਸ ਕੰਮ ਵੱਲ ਆਉਣਾ ਚਾਹੁੰਦੇ ਨੇ, ਕੀ ਸਲਾਹ ਦਿੰਦੇ ਉਹਨਾਂ ਨੂੰ?
ਬਹੁਤ ਵਧੀਆ ਕੰਮ ਹੈਗਾ ਜੀ, ਵਧੀਆ ਕਿੱਤਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਮਤਲਬ ਆਪ ਮਿਹਨਤ ਕਰਦਾ ਬੰਦਾ, ਫਿਰ ਇਹ ਬਹੁਤ ਵਧੀਆ ਮਤਲਬ ਕਿੱਤਾ ਗਾ।
ਹਾਂਜੀ, ਬਹੁਤ ਵਧੀਆ। ਤੇ ਕਿਸੇ ਨਾਲ ਜੁੜ ਕੇ, ਕਿਸੇ ਨਾਲ ਸਲਾਹ ਮਸ਼ਵਰਾ ਕਰਕੇ ਕੰਮ ਕਰੋ। ਮੈਂ ਕੋਈ ਵੀ ਇਹਨਾਂ ਜਿਹੜੇ ਨਵੇਂ ਮੁੰਡੇ ਵੀ ਕੰਮ ਕਰਨਾ ਚਾਹੁੰਦੇ ਨੇ, ਸਿੱਧਾ ਇਹ ਨਹੀਂ ਵੀ ਆਪਾਂ ਇਨਵੈਸਟਮੈਂਟ ਸਿੱਧੀ ਕਰਦੀ ਕਰਦੇ ਪੈਸੇ ਬਰਬਾਦ ਕਰਦੀ, ਉਹ ਵੀ ਨਹੀਂਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਦੋ ਚਾਰ ਗਾਵਾਂ ਤੋਂ ਪਹਿਲਾਂ ਤਜਰਬਾ ਲਓ ਆਪਦਾ, ਉਸ ਤੋਂ ਬਾਅਦ ਇਸ ਕੰਮ ਵੜੋ।
ਹਾਂਜੀ, ਇਹ ਤਾਂ ਹੈ ਜੀ।
ਬਾਕੀ ਐ ਨਹੀਂ ਕਿਹੜਾ ਪਾ- ਪੁਰਾਣਾ ਫਾਰਮ ਵਾਲਾ ਜੀ, ਉਹਦੀ ਰਾਏ ਨਾਲ ਚੱਲੋ ਜੀ।
ਹਾਂਜੀ, ਹੁੰਦਾ ਹੀ ਹੁੰਦਾ ਹੀ ਹੁੰਦਾ ਜੀ।
ਮੇਨ ਹਰੇਕ ਪਿੰਡ 'ਚ ਹੁੰਦਾ ਹੀ ਹੈ ਪੁਰਾਣਾ। ਹਾਂ।
ਤਾਂ ਆਪਣੇ ਪਿੰਡ 'ਚ ਤਕਰੀਬਨ ਕਿੰਨੇ ਕੁ ਫਾਰਮਰ ਨੇ ਤੁਸੀਂ ਜਿਹੜੇ ਗਾਵਾਂ ਦਾ ਕੰਮ ਕਰ ਰਹੇ ਹੋ?
ਫਾਰਮਰ ਹੋਣਗੇ ਜੀ ਘੱਟੋ ਘੱਟ ਦਸ ਫਾਰਮਰ ਜੀ।
ਲਾਰਜ ਫਾਰਮਰ ਨੇ, ਵੱਡੀਆਂ ਗਾਂ ਜਿਆਦੀਆਂ ਗਾਵਾਂ ਵਾਲੇ ਨੇ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਉਮੀਦ ਕਰਦਾ ਵੀ ਜੋ ਵੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਹੈ ਵੀਰ ਦੀ ਵਧੀਆ ਲੱਗੀ ਹੋਊਗੀ। ਸੋ ਵੀਰ ਜੀ, ਆਪਣਾ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਇਕਹੱਤਰ ਨੌ ਸੌ ਚੌਵੀ।
ਹਾਂਜੀ, ਆਪਣਾ ਕਿੰਨਾ ਵੀਰ ਜੀ?
ਸਤਾਨਵੇਂ ਅੱਠ ਸੌ ਜੀ, ਇਕਵੰਜਾ ਜ਼ੀਰੋ ਜ਼ੀਰੋ ਸੱਤ ਜੀ।
ਤਾਂ ਕੋਈ ਵੀ ਨਵੇਂ ਮੁੰਡਾ ਵੀਰਾਂ ਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ ਫਾਰਮ ਬਾਰੇ, ਕੋਈ ਨਵਾਂ ਕੰਮ ਸਟਾਰਟ ਕਰਨਾ ਤਾਂ ਤੁਸੀਂ ਵੀਰ ਨਾਲ ਸਿਲੈਕਸ਼ਨ ਗੱਲ ਕਰ ਸਕਦੇ ਹੋ। ਔਰ ਇੱਧਰ ਦੇਖ ਸਕਦੇ ਹੋ ਕੰਟੇਨਰ, ਕੰਟੇਨਰ ਜ਼ਰੂਰੀ ਹੈ। ਕੋਈ ਵੀ ਆਪਾਂ ਫਾਰਮ ਚਲਾਉਣਾ, ਆਪਣੇ ਕੋਲ ਕੰਟੇਨਰ ਆਪਦਾ ਹੋਣਾ ਚਾਹੀਦਾ, ਕਿਉਂਕਿ ਆਪਾਂ ਕੋਈ ਵੀ ਸੀਮਨ ਰੱਖਣਾ ਜਾਂ ਸੀਮਨ ਸਿਲੈਕਸ਼ਨ ਕਰਨੀ ਉਹ ਤੋਂ ਪਹਿਲਾਂ ਕਰਨੀ ਹੈ, ਕਿਉਂਕਿ ਜਦੋਂ ਐਜ਼ ਏ ਮੌਕੇ ਤੇ ਆਪਾਂ ਨੂੰ ਨਾ ਸੀਮਨ ਮਿਲੇ ਤਾਂ ਉਹ ਨੁਕਸਾਨ ਹੁੰਦਾ ਉਸ ਚੀਜ਼ ਦਾ। ਔਰ ਵੀਰਾਂ ਨੂੰ ਵੀ ਅਗਲੇ ਸੀਜ਼ਨ ਵਾਸਤੇ ਮੰਨ ਲਓ ਸੀਮਨ ਅੱਜ ਲੈ ਕੇ ਰੱਖ ਲਿਆ, ਅਜੇ ਸੀਮਨ ਦੋ ਤਿੰਨਾਂ ਮਹੀਨਿਆਂ ਨੂੰ ਲਾਉਣਾ ਸਟਾਰਟ ਕਰਨਾ, ਚਾਰਾਂ ਮਹੀਨਿਆਂ ਨੂੰ। ਸੋ ਵੀਰ ਦਾ ਫਾਰਮ ਦੇਖ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਕਰਾਏ ਵੱਧ ਤੋਂ ਵੱਧ ਜਿੰਨੇ ਵੀਰ ਜੁੜੇ ਨੇ। ਧੰਨਵਾਦ ਸਾਰੇ ਵੀਰਾਂ ਦਾ।